ਕਨੈਕਟਰ ਆਇਆ ਟਿਕਟ ਕੱਟਣ, ਔਰਤ ਨੇ ਸੀਟ ਥੱਲੇ ਲੁਕੋ ਲਿਆ ਆਪਣਾ ਬੱਚਾ। ਦੋਸਤੋ, ਅਕਸਰ ਹੀ ਸਰਕਾਰ ਵੱਲੋਂ ਕਈ ਤਰ੍ਹਾਂ ਦੀਆਂ ਸਕੀਮਾਂ ਚਲਾਈਆਂ ਜਾਂਦੀਆਂ ਨੇ, ਪਰ ਕਈ ਵਾਰ ਕੁਝ ਲੋਕ ਆਪਣੀ ਹੀ ਸਕੀਮ ਲਗਾ ਦਿੰਦੇ ਨੇ। ਸੋਸ਼ਲ ਮੀਡੀਆ ਤੇ ਇੱਕ ਔਰਤ ਦੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ। ਦਰਅਸਲ ਇੱਕ ਔਰਤ PRTC ਦੀ ਬੱਸ ਵਿੱਚ ਆਧਾਰ ਕਾਰਡ ਤੇ ਫ੍ਰੀ ਸਫ਼ਰ ਕਰ ਰਹੀ ਸੀ, ਪਰ ਉਸ ਦੇ ਨਾਲ ਉਸ ਦਾ ਇੱਕ ਛੋਟਾ ਜਿਹਾ ਬੱਚਾ ਸੀ, ਜਿਸ ਦੀ ਕਿ ਟਿਕਟ ਲੱਗਣੀ ਸੀ। ਪਰ ਔਰਤ ਨੇ ਸਕੀਮ ਲਾਈ ਅਤੇ ਟਿਕਟ ਨਾ ਕਟਵਾਉਣ ਲਈ ਆਪਣੇ ਬੱਚੇ ਨੂੰ ਸੀਟ ਦੇ ਥੱਲੇ ਲੁਕੋ ਦਿੱਤਾ ਅਤੇ ਜਦੋਂ ਕਨੈਕਟਰ ਟਿਕਟ ਕੱਟਣ ਲਈ ਆਇਆ ਤਾਂ ਉਸਨੇ ਬੱਚੇ ਨੂੰ ਦੇਖ ਲਿਆ ਅਤੇ ਸੀਟ ਹੇਠੋਂ ਕੱਢ ਲਿਆ।
ਬਾਈ, ਇਹਨੇ ਨਿਆਣਾ ਥੱਲੇ ਲੁਕੋ ਰੱਖਿਆ ਸੀ ਸੀਟ ਤੇ, ਫਿਰ ਕਹਿੰਦੇ ਨੇ ਕਨੈਕਟਰ ਮਾੜਾ ਗਾ। ਚਾਰ ਪੈਸੇ ਬਚਾਉਣ ਪਿੱਛੇ ਇਹਨੇ ਥੱਲੇ ਲੁਕੋਇਆ ਹੋਇਆ ਸੀ। ਆਪਦਾ ਗੌਰ ਰੱਖਿਆ ਕਰੋ। ਆਹ ਜਨਾਨੀ ਆ, ਕੁੜੀ ਐ, ਇਹਨੇ ਥੱਲੇ ਲੁਕੋਇਆ ਹੋਇਆ ਸੀ ਨਿਆਣਾ। ਕਿਤੇ ਵੀ ਸਫ਼ਰ ਕਰਦੀ ਆ ਇਹ, ਧਿਆਨ ਨਾਲ ਦੇਖ ਕੇ ਵੀ ਜਵਾਕ ਲੁਕੋ ਲਾਂਦੀਆਂ ਨੇ ਥੱਲੇ, ਆਪ ਆਧਾਰ ਕਾਰਡ ਤੇ ਜਾਂਦੀਆਂ ਨੇ। ਆਹ ਸਾਰੀ ਸਵਾਰੀ ਬੱਸ ਦੇ ਵਿੱਚ ਗਵਾਹ ਗਈ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।